ਜਸਵਿੰਦਰ ਬੜੀ ਲੰਮੀ ਸਾਂਝ ਪੁਗਾ ਗਿਆ ਪਰ ਛੱਡ ਗਿਆ। ਮਤਲਬ ਅਚਨਚੇਤ ਇਸ ਤਰ੍ਹਾਂ ਉਹਦਾ ਜਾਣਾ ਬਹੁਤ ਦੁੱਖ ਦਿੰਦਾ, ਪਰ ਕਰੀਏ ਕਿਤੇ ਕਰੀਏ ਕੀ, ਸਵਾਲ ਤੇ ਪੈਦਾ ਹੁੰਦੀ ਹੈ ਕਿ ਜਿੰਨਾ ਚਿਰ ਜੀਵਿਆ ਖੂਬ ਜੀਵਿਆ, ਮਹਿਕਾਂ ਵੰਡਦਾ ਰਿਹਾ ਸਾਰੇ ਦੋਸਤਾਂ ਮਿੱਤਰਾਂ ਪਿਆਰਿਆਂ ਦੇ ਵਿੱਚ,
ਜੀ।
ਜਿਨ੍ਹਾਂ ਨਾਲ ਪੜ੍ਹਿਆ, ਜਿਨ੍ਹਾਂ ਨਾਲ ਉਹ ਖੇਡਿਆ, ਜਿਨ੍ਹਾਂ ਨਾਲ ਉਹਨੇ ਕਲਾਕਾਰੀ ਨਿਭਾਈ, ਜਿਨ੍ਹਾਂ ਨੂੰ ਪੜ੍ਹਾਇਆ, ਜਿਨ੍ਹਾਂ ਤੋਂ ਪੜ੍ਹਿਆ। ਮੇਰਾ ਨਹੀਂ ਖਿਆਲ ਕੋਈ ਜੀਅ ਐਸਾ ਹੋਵੇ ਜਿਹੜਾ ਜਸਵਿੰਦਰ ਨੂੰ ਮੁਹੱਬਤ ਨਾ ਕਰਦਾ ਹੋਵੇ, ਸਿਰਫ ਇਸ ਕਰਕੇ ਕਿ ਜਸਵਿੰਦਰ ਸਾਰਿਆਂ ਨੂੰ ਪਿਆਰ ਕਰਦਾ ਸੀ।
ਜੀ।
ਜਦੋਂ ਮੈਨੂੰ 76 ਚ ਮਿਲਿਆ ਇਹ ਦੁਰਾਹੇ, ਉਸ ਤੋਂ ਬਾਅਦ ਦੇਖ ਲਓ ਕਿ ਸਾਲ ਪਹਿਲਾਂ ਤੱਕ ਲਗਾਤਾਰਤਾ ਦੇ ਵਿੱਚ ਅਸੀਂ ਲਗਭਗ ਹਰ ਹਫ਼ਤੇ ਆਪਸ ਵਿੱਚ ਗੱਲਬਾਤ ਕਰਨ ਵਾਲੇ ਸੀ।
ਜੀ।
ਤੇ ਜਦੋਂ ਕਿਤੇ ਘਰ ਆ ਜਾਂਦਾ ਸੀ ਉਦੋਂ ਤਾਂ ਉਹਨੂੰ ਭੁੱਲ ਭੁਲਾ ਜਾਂਦਾ ਸੀ, ਮੈਂ ਯੂਨੀਵਰਸਿਟੀ ਦਾ ਪ੍ਰੋਫੈਸਰ ਹਾਂ, ਯੂਨੀਵਰਸਿਟੀ ਦਾ ਹੈੱਡ ਹਾਂ, ਮੈਂ ਐਡਾ ਵੱਡਾ ਆਰਟਿਸਟ ਹਾਂ, 100-150 ਫਿਲਮਾਂ ਕਰ ਬੈਠਾ।
ਹੂੰ।
ਤੇ ਉਹ ਐਂ ਹੀ ਲਾਡੀਆਂ ਕਰਦਾ ਸੀ ਜਿਵੇਂ ਲਾਡੀਆਂ ਆਪਣੇ ਵੱਡੇ ਭਰਾ ਨਾਲ ਕਰੀਦੀਆਂ ਨੇ ਜਾਂ ਆਪਣੇ ਮਾਪਿਆਂ ਨਾਲ ਕਰੀਦੀਆਂ ਨੇ।
ਜੀ।